Sky News Punjab ਦੇ ਨਾਲ ਤੁਸੀਂ ਜੁੜੇ ਹੋ ਤੇ ਇਸ ਵੇਲੇ ਦੀ ਅਹਿਮ ਖਬਰ ਸਾਹਮਣੇ ਆ ਰਹੀ ਹੈ ਬਠਿੰਡਾ ਤੋਂ, ਜਿੱਥੇ ਕਿ ਬਠਿੰਡਾ ਦੇ ਵਿੱਚ ਦੇਰ ਸ਼ਾਮ ਪੁਲਿਸ ਅਤੇ ਨਸ਼ਾ ਤਸਕਰਾਂ ਵਿਚਾਲੇ ਮੁੱਠਭੇੜ ਹੋਈ ਹੈ। ਇਸ ਦੌਰਾਨ ਪੁਲਿਸ ਦੇ ਉੱਤੇ ਫਾਇਰਿੰਗ ਵੀ ਕੀਤੀ ਗਈ ਹੈ, ਅਜਿਹਾ ਕਹਿਣਾ ਹੈ ਪੁਲਿਸ ਦਾ। ਦਰਅਸਲ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਨਸ਼ਾ ਤਸਕਰਾਂ ਦਾ ਪਿੱਛਾ ਕੀਤਾ ਜਾ ਰਿਹਾ ਸੀ। ਇਸ ਦੌਰਾਨ ਪੁਲਿਸ ਦੇ ਉੱਤੇ ਫਾਇਰਿੰਗ ਵੀ ਕੀਤੀ ਗਈ। ਹਾਲਾਂਕਿ ਜਵਾਬੀ ਕਾਰਵਾਈ ਕਰਦਿਆਂ ਪੁਲਿਸ ਦੇ ਵੱਲੋਂ ਜਦੋਂ ਅ, ਗੋਲੀ ਚਲਾਈ ਜਾਂਦੀ ਹੈ ਤਾਂ ਇਸ ਦੌਰਾਨ ਨਸ਼ਾ ਤਸਕਰ ਫਰਾਰ ਹੋ ਜਾਂਦੇ ਨੇ। ਤਾਂ ਬਠਿੰਡਾ ਦੇ ਵਿੱਚ ਦੇਰ ਸ਼ਾਮ ਨਸ਼ਾ ਤਸਕਰਾਂ ਅਤੇ ਪੁਲਿਸ ਵਿਚਕਾਰ ਮੁੱਠਭੇੜ ਹੋ ਗਈ। ਬਠਿੰਡਾ ਦੇ ਪ੍ਰਜਾਪਤ ਕਲੋਨੀ ਨੇੜੇ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਕਿ ਕਾਰ ਸਵਾਰ ਕੁਝ ਨੌਜਵਾਨ ਜੋ ਨਸ਼ੇ ਦੇ ਕਾਰੋਬਾਰ ਨਾਲ ਲਿਪਤ ਨੇ, ਉਹ ਘੁੰਮ ਰਹੇ ਨੇ, ਜਿਸ ਤੇ ਪੀਸੀਆਰ ਟੀਮ ਵੱਲੋਂ ਜਦੋਂ ਕਾਰ ਸਵਾਰ ਨੌਜਵਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਸ ਦੌਰਾਨ ਕਾਰ ਸਵਾਰ ਨੌਜਵਾਨਾਂ ਵੱਲੋਂ ਪੀਸੀਆਰ ਦੀ ਗੱਡੀ ਨੂੰ ਟੱਕਰ ਮਾਰਦਿਆਂ ਗੋਲੀ ਚਲਾ ਦਿੱਤੀ ਗਈ ਤੇ ਇਸ ਦੌਰਾਨ ਪੁਲਿਸ ਵੱਲੋਂ ਜਵਾਬੀ ਕਾਰਵਾਈ ਕਰਦੇ ਹੋਏ ਜਦੋਂ ਗੋਲੀ ਚਲਾਈ ਗਈ ਤਾਂ ਤਸਕਰ ਮੌਕੇ ਤੋਂ ਫਰਾਰ ਹੋ ਗਏ। ਤਾਂ ਬਠਿੰਡਾ ਪੁਲਿਸ ਵੱਲੋਂ ਹਾਈ ਅਲਰਟ ਕਰਦੇ ਹੋਏ ਇਹਨਾਂ ਨੌਜਵਾਨਾਂ ਨੂੰ ਜਦੋਂ ਘੇਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਕਾਰ ਵੀ ਜਿਹੜੀ ਹੈ ਉਹ ਛੱਡ ਕੇ ਇਹ ਮੌਕੇ ਦੇ ਉੱਤੋਂ ਫਰਾਰ ਹੋ ਗਏ। ਇਸ ਬਾਬਤ ਪੁਲਿਸ ਨੇ ਕੀ ਕੁਝ ਹੋਰ ਅ, ਜਾਣਕਾਰੀ ਸਾਂਝੀ ਕੀਤੀ ਹੈ, ਇੱਕ ਵਾਰ ਸੁਣਦੇ ਹਾਂ ਐਸਪੀਟੀ ਨਰਿੰਦਰ ਸਿੰਘ ਕੋਲੋਂ ਹੀ।
ਦੋ ਮੁੰਡੇ ਸੀਗੇ ਉਹਦੇ ਵਿੱਚ ਸਵਾਰ ਸੀਗੇ, ਇੱਕ ਸੁਖਦੀਪ ਸਿੰਘ ਸੀਗਾ, ਇੱਕ ਉਹਦੇ ਨਾਲ ਉਹਦਾ ਦੋਸਤ ਅਵਤਾਰ ਸਿੰਘ ਸੀਗਾ, ਦੋਦਾ ਦਾ ਰਹਿਣ ਵਾਲਾ ਉਹ, ਇਹ ਬਠਿੰਡਾ ਦਾ ਰਹਿਣ ਵਾਲਾ। ਉਹਦੇ ਵਿੱਚੋਂ ਅ, ਉਹਨਾਂ ਨੇ ਜਿਹੜੀ ਇਹ ਪੁਲਿਸ ਪਾਰਟੀ ਦੇ ਉੱਪਰ ਫਾਇਰ ਕਰ ਦਿੱਤਾ। ਫਾਇਰ ਦੇ ਵਿੱਚ ਇਹਨਾਂ ਨੇ ਵੀ ਜਵਾਬੀ, ਏਐਸਆਈ ਜਸਕਰਨ ਸਿੰਘ ਤੇ ਇਹਦੀ ਪਾਰਟੀ ਨੇ ਵੀ ਜਵਾਬੀ ਕਾਰਵਾਈ ਕਰਦੇ ਹੋਏ ਰਿਟੈਲੀਏਟ ਕੀਤਾ, ਆਪਣੀ ਰਿਸਪੌਂਡ ਕੀਤਾ, ਇਹਨਾਂ ਨੇ ਫਾਇਰ ਕੀਤੇ। ਇਸ ਤੋਂ ਬਾਅਦ ਜਿਹੜੀ ਹੈਗੀ ਆ ਗੱਡੀ ਭਜਾ ਕੇ ਉੱਥੋਂ ਲੈ ਗਏ। ਸਾਡੀ ਗੱਡੀ ਦੇ ਵਿੱਚ ਹਿੱਟ ਵੀ ਕੀਤਾ ਉਹਨਾਂ ਨੇ। ਗੱਡੀ ਭਜਾ ਕੇ ਉੱਥੋਂ ਮੌਕੇ ਤੋਂ ਲੈ ਗਏ, ਫਰਾਰ ਹੋ ਗਏ। ਅੱਗੇ ਜਦੋਂ ਰਾਹਗੀਰ ਜਾ ਰਿਹਾ ਸੀ, ਉਹਦੇ ਵਿੱਚ ਇੱਕ ਸਕੂਟੀ ਵਾਲਾ ਆ ਰਿਹਾ ਸੀ, ਉਹਨਾਂ ਨੂੰ ਵੀ ਇਹਨਾਂ ਨੇ ਹਿੱਟ ਕੀਤਾ। ਉਸ ਤੋਂ ਬਾਅਦ ਜਿਹੜੀ ਸਾਡੀ ਪੀਸੀਆਰ ਪਾਰਟੀ ਸਾਰੀਆਂ ਐਕਟੀਵੇਟ ਕੀਤੀਆਂ ਗਈਆਂ, ਜੋ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਰੇ ਸ਼ਹਿਰ ਦੇ ਵਿੱਚ ਅਲੱਗ-ਅਲੱਗ ਪੀਸੀਆਰ ਪਾਰਟੀ ਤੇ ਵਿਕਟਰ ਪਾਰਟੀ ਚਲਾਈਆਂ ਗਈਆਂ ਨੇ। ਇਨਫੋਰਮੇਸ਼ਨ ਸ਼ੇਅਰ ਹੋਣ ਤੋਂ ਬਾਅਦ ਸਾਰੀ ਪਾਰਟੀ ਅਲਰਟ ਹੋ ਗਈ, ਤਾਂ ਸਾਡੀ ਇੱਕ ਪਾਰਟੀ ਨੇ ਅਸੀਂ ਇਹਨਾਂ ਨੂੰ ਅ, ਗੱਡੀ ਤੇ ਇੱਕ ਬੰਦਾ ਜਿਹੜਾ ਹੈਗਾ ਉਹਨੂੰ ਰਾਉਂਡ ਅਪ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ, ਜਿਸ ਦੇ ਵਿੱਚ ਜਿਹੜਾ ਸੁਖਦੀਪ ਸਿੰਘ ਹੈ ਜੋ ਬਠਿੰਡਾ ਦਾ ਰਹਿਣ ਵਾਲਾ, ਉਹਨੂੰ ਰਾਉਂਡ ਅਪ ਕਰ ਲਿਆ ਗਿਆ। ਗੱਡੀ ਜਿਹੜੀ ਇਹਨਾਂ ਦੇ ਕੋਲ ਸੀਗੀ, ਵਰਨਾ ਗੱਡੀ ਹੈ, ਉਹਨੂੰ ਅਸੀਂ ਬਰਾਮਦ ਕਰ ਲਿਆ। ਇਸ ਤੋਂ ਇਲਾਵਾ ਜਿਹੜੀ ਹੈਗੀ ਗੱਡੀ ਦੀ ਤਲਾਸ਼ੀ ਕਰਕੇ ਉਹਦੇ ਵਿੱਚ ਕੁਝ ਆਬਜੈਕਸ਼ਨੇਬਲ ਸਾਨੂੰ ਪਦਾਰਥ ਵੀ ਮਿਲੇ ਨੇ, ਨਸ਼ੀਲਾ ਪਦਾਰਥ ਹੈ। ਸੋ ਅਸੀਂ ਅ, ਜਿਹੜੀ ਬਣਦੀ ਕਾਰਵਾਈ ਜਿਹੜੀ ਹੈਗੀ, ਮੁਕੱਦਮਾ ਦਰਜ ਇਹਨਾਂ ਦੇ ਰਜਿਸਟਰ ਕੀਤਾ ਜਾ ਰਿਹਾ। ਜਲਦੀ ਹੀ ਜਿਹੜਾ ਦੂਸਰਾ ਦੋਸ਼ੀ ਹੈ ਉਹਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਵਾਂਗੇ। ਸਾਡੀ ਪੁਲਿਸ ਪਾਰਟੀ ਜਿਹੜੀ ਹੈਗੀਆਂ ਨੇ ਐਕਟੀਵੇਟ ਕੀਤੀਆਂ ਗਈਆਂ ਨੇ। ਉਹਦੀ ਦੇਖੋ, ਇਹ ਜਿਹੜੀ ਇਹਨਾਂ ਦੀ ਇਨਫੋਰਮੇਸ਼ਨ ਆਈ ਸੀਗੀ ਡਰੱਗਸ ਰਿਲੇਟਡ ਸੀਗੀ।
ਸਰ, ਨਸ਼ਾ ਤਸਕਰ ਹੈ ਜੀ ਫਿਰ ਉਹ?
ਇਹ ਅ, ਚਿੱਟੇ ਦਾ ਕਾਰੋਬਾਰ ਜਿਹੜਾ ਹੈਗਾ ਆ ਅ, ਕਰਦੇ ਵੀ ਤੇ ਪੀਂਦੇ ਵੀ ਆ, ਨਸ਼ਾ ਵੀ ਕਰਦੇ ਆ। ਸੋ ਡੈਫੀਨਿਟਲੀ ਜਿਹੜਾ ਦੂਸਰਾ ਦੋਸ਼ੀ ਹੈਗਾ, ਇੱਕ ਦੋਸ਼ੀ ਅਸੀਂ ਫੜਿਆ, ਇਹਨੇ ਵੀ ਇਹ ਵੀ ਨਸ਼ਾ ਕੀਤਾ ਹੋਇਆ ਤੇ ਇਹਦਾ ਵੀ ਅਸੀਂ ਜਿਹੜਾ ਹੈਗਾ ਪ੍ਰੋਪਰ ਜਿਹੜਾ ਮੈਡੀਕਲ ਚੈੱਕਅਪ ਕਰਵਾ ਕੇ ਜਿਹੜੀ ਇਹਦੇ
ਕੋਈ ਪਹਿਲਾਂ ਵੀ ਇਸ ਦੇ ਉੱਤੇ ਕੋਈ ਕੇਸ ਹੈ?
ਦੇਖੋ, ਅਜੇ ਅਸੀਂ ਇਹਨੂੰ ਜਸਟ ਰਾਉਂਡ ਅਪ ਕੀਤਾ ਇਹਨਾਂ ਨੂੰ, ਇਹਨਾਂ ਦੀ ਇਨਵੈਸਟੀਗੇਸ਼ਨ ਦੇ ਵਿੱਚ ਚੈੱਕ ਕਰ ਲਾਂਗੇ।
ਕਿੱਥੋਂ ਦੇ ਨੇ ਇਹ ਲੋਕ?
ਇੱਕ ਬੰਦਾ ਜਿਹੜਾ ਹੈਗਾ ਬਠਿੰਡੇ ਦਾ ਜੋ ਅਸੀਂ ਫੜਿਆ, ਸੁਖਦੀਪ ਸਿੰਘ। ਦੂਸਰਾ ਬੰਦਾ ਜਿਹੜਾ ਹੈਗਾ ਉਹ ਮੁਕਤਸਰ ਜ਼ਿਲ੍ਹੇ ਦਾ ਰਹਿਣ ਵਾਲਾ ਤੇ ਜਲਦੀ ਹੀ ਜਿਹੜੀ ਹੈਗੀ ਹੈ ਉਹਦੀ ਆਇਡੈਂਟੀਫਿਕੇਸ਼ਨ ਅਸੀਂ ਕਰ ਲਈ ਹੈ, ਬਾਈ ਨੇਮ ਅਸੀਂ ਮੁਕੱਦਮਾ ਦਰਜ ਰਜਿਸਟਰ ਕਰ ਰਹੇ ਹਾਂ। ਜਲਦੀ ਹੀ ਜਿਹੜਾ ਹੈਗਾ ਦੂਸਰਾ ਦੋਸ਼ੀ ਵੀ ਅਸੀਂ ਗ੍ਰਿਫਤਾਰ ਕਰ ਲਵਾਂਗੇ।
ਸ- ਸਰ ਕਿ- ਕਿਹੜੇ ਵੈਪਨ ਨਾਲ ਇਹਨਾਂ ਨੇ ਜਿਹੜਾ ਹੈਗਾ ਫਾਇਰਿੰਗ ਕੀਤੀ ਹੈ?
ਦੇਖੋ, ਅ, ਕਿਉਂਕਿ ਸਾਡੀ ਪੁਲਿਸ ਪਾਰਟੀ ਥੋੜੀ ਡਿਸਟੈਂਸ ਤੇ ਸੀਗੀ, ਛੋਟਾ ਵੈਪਨ ਸੀਗਾ, ਪਿਸਟਲ ਵੀ ਹੋ ਸਕਦਾ, ਰਿਵਾਲਵਰ ਵੀ ਹੋ ਸਕਦਾ, ਹੋ ਸਕਦਾ ਕਿ ਇਲੀਗਲ ਵੈਪਨ ਹੋਏ। ਸੋ ਵੈਪਨ ਬਾਰੇ ਕਲਾਸੀਫਾਈ ਨਹੀਂ ਕਰ ਸਕਦੇ, ਬਟ ਹਾਂ, ਵੈਪਨ ਛੋਟਾ ਸੀਗਾ, ਛੋਟੇ ਵੈਪਨ ਦੇ ਨਾਲ ਇਹਨਾਂ ਨੇ ਫਾਇਰ ਕੀਤਾ।
ਸਰ, ਉਹਨਾਂ ਦੀ ਤਰਫੋਂ ਕਿੰਨੇ ਰਾਊਂਡ ਹੋਏ ਤੇ ਪੁਲਿਸ ਦੀ ਤਰਫੋਂ ਕਿੰਨੇ ਰਾਊਂਡ ਹੋਏ?
ਅ, ਤਕਰੀਬਨ ਤਿੰਨ ਚਾਰ ਰਾਉਂਡ ਇਹਨਾਂ ਨੇ ਫਾਇਰ ਕੀਤੇ ਆ ਤੇ ਰਿਟੈਲੀਏਸ਼ਨ ਦੇ ਵਿੱਚ ਸਾਡੀ ਪਾਰਟੀ ਨੇ ਵੀ ਅ, ਦੋ ਤਿੰਨ ਰਾਉਂਡ ਫਾਇਰ ਕੀਤੇ ਆ। ਉਸ ਤੋਂ ਬਾਅਦ ਜਿਹੜੀ ਹੈਗੀ ਹੈ ਗੱਡੀ ਭਜਾ ਕੇ ਲੈ ਗਏ, ਕਿਉਂਕਿ ਉੱਥੇ ਭੀੜ ਵਾਲਾ ਏਰੀਆ ਸੀਗਾ। ਜਿਹੜਾ ਸਾਡੀ ਪਾਰਟੀ ਹੈ ਬੜੀ ਉਹਨਾਂ ਨੇ ਅ, ਅੱਛੀ ਡਿਊਟੀ ਕੀਤੀ ਹੈ, ਕਿਉਂਕਿ ਭੀੜ ਵਾਲਾ ਏਰੀਆ ਹੋਣ ਕਰਕੇ ਡਾਇਰੈਕਟਲੀ ਜਿਹੜੀ ਹੈਗੀ ਉਹਨਾਂ ਨੇ ਰਿਸਪੌਂਡ ਜਿਹੜਾ ਹੈਗਾ ਬੜਾ ਅੱਛਾ ਸੀਗਾ, ਕਿਉਂਕਿ ਉੱਥੋਂ ਰਾਹਗੀਰ ਵੀ ਲੰਘ ਰਹੇ ਸੀਗੇ। ਬੜੀ ਅੱਛੀ ਡਿਊਟੀ ਕੀਤੀ ਹੈ ਉਹਨਾਂ ਨੇ, ਆਪਣੇ 'ਤੇ ਕਾਬੂ ਵੀ ਰੱਖਿਆ ਤੇ ਇਹ ਅ, ਨਾਲ ਦੀ ਨਾਲ ਇਨਫੋਰਮੇਸ਼ਨ ਪਾਸ ਔਨ ਕੀਤੀ, ਜਿਸ ਜਿਨ੍ਹਾਂ ਦੀ ਵਜ੍ਹਾ ਦੇ ਨਾਲ ਹੀ ਹੈ ਬੜੀ ਛੇਤੀ ਜਿਹੜੇ ਹੈਗੇ ਅਸੀਂ ਰਾਉਂਡ ਅਪ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ।
ਅ, ਸਰ, ਜਿਹੜਾ ਨਸ਼ੀਲਾ ਪ- ਅ, ਕਹਿ ਰਹੇ ਹੋ ਤੁਸੀਂ, ਕਿੰਨਾ ਕੁ ਬਰਾਮਦ ਹੋਇਆ? ਕੁਝ ਆਇਡੈਂਟੀਫਾਈ ਹੋਇਆ ਵੀ ਹੈ ਕਿ?
ਅਸੀਂ ਚੈੱਕ ਕਰ ਰਹੇ ਹਾਂ, ਸਾਡੀ ਟੀਮ ਜਿਹੜਾ ਇਨਵੈਸਟੀਗੇਸ਼ਨ ਅਫੀਸਰ ਮੌਕੇ ਤੇ ਹੈਗਾ, ਉਹਦੀ ਕੁਆਂਟੀਟੀ ਤੇ ਚੈੱਕ ਕਰਕੇ ਇਹਦੇ ਬਣਦੀ ਜਿਹੜੀ ਹੈ ਕਾਰਵਾਈ ਇਹਨਾਂ ਵਾ ਸਾਡੇ ਵੱਲੋਂ ਜਿਹੜੀ ਐਫ ਆਈ ਆਰ ਲਾਂਚ ਕੀਤੀ ਜਾ ਰਹੀ ਹੈ ਤੇ ਇਸ- ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ।
ਸਰ, ਜਿਹੜਾ ਤੁਸੀਂ ਨਸ਼ੇ ਦੀ ਗੱਲ ਕਰ ਰਹੇ ਹੋ, ਉਹ ਮੈਡੀਕਲ ਨਸ਼ਾ ਹੈ ਕਿ ਲਿਕੁਇਡ ਹੈ ਕੋਈ?
ਨਹੀਂ, ਇਹ ਦੂਸਰਾ ਅ, ਜਿਹੜੀ ਹੈਗੀ ਹੈਰੋਇਨ ਦਾ ਨਸ਼ਾ ਕਰਦੇ ਆ ਇਹ ਤੇ ਕੁਛ ਇਹਨੇ ਨਸ਼ਾ ਕੀਤਾ ਵੀ ਹੋਇਆ, ਸੋ ਇਹਦੀ ਮੈਡੀਕਲ ਅਸੀਂ ਚੈੱਕ ਚੈੱਕਅਪ ਦੇ ਵਿੱਚ ਕਲੀਅਰ ਵੀ ਹੋ ਜਾਊਗਾ।
ਜੀ।
ਸਰ, ਇਹਨਾਂ ਕੋਲ ਜਿਹੜੀ ਪਿਸਟਲ ਸੀਗੀ, ਫਾਇਰਿੰਗ ਕੀਤੀ, ਉਹ ਇਹਨਾਂ ਦੀ ਆਪਦੀ ਸੀ ਕੋਈ?
ਸਰ, ਅਸਲਾ ਕਿਹੜਾ?
ਨਹੀਂ, ਉਹਦੇ ਬਾਰੇ ਜਿਹੜਾ ਦੂਸਰਾ ਦੋਸ਼ੀ ਭੱਜਿਆ, ਉਹ ਵੈਪਨ ਉਸਦੇ ਕੋਲ ਆ, ਉਹਨੂੰ ਜਲਦੀ ਗ੍ਰਿਫਤਾਰ ਕਰ ਲਵਾਂਗੇ ਤੇ ਉਹਦੇ ਕੋਲ ਅਸੀਂ ਵੈਪਨ ਜਿਹੜਾ ਇਹਨਾਂ ਨੇ ਵਰਤੇ।
ਕਾਰ 'ਚ ਸਿਰਫ ਦੋ ਲੋਕ ਹੀ ਸੀਗੇ ਜੀ?
ਦੋ ਲੋਕ ਸੀਗੇ ਫਿਲਹਾਲ। ਜਿਹੜੀ ਹੈਗੀ ਸੀ, ਜਿਹੜਾ ਬੰਦਾ ਰਾਉਂਡ ਅਪ ਕੀਤਾ, ਇਹਦੇ ਦੱਸਣ ਮੁਤਾਬਕ ਜਿਹੜਾ ਦੂਸਰਾ ਬੰਦਾ ਹੈਗਾ, ਦੋ ਹੀ ਸੀਗੇ ਤੇ ਜਲਦੀ ਹੀ ਅਸੀਂ ਉਹਨੂੰ ਵੀ ਫੜ ਲਾਂਗੇ।